ਨੇ। ਤਾਂ ਅੱਜ ਇਹਨਾਂ ਵੱਲੋਂ ਹੀ ਸਲੋਗਨ ਲਗਾਇਆ ਜਾ ਰਿਹਾ, ਇਹਨਾਂ ਦੀ ਫੋਟੋਆਂ ਬਣਾ ਕੇ, ਪੋਸਟਰ ਬਣਾ ਕੇ, ਅਰੇ ਓ ਸਾਂਬਾ ਕਾਹਦੇ ਵੋਟਾਂ ਇੱਕ ਜੂਨ ਨੂੰ ਕਹਿਣ ਜਾ ਰਹੇ ਨੇ ਲੁਧਿਆਣਾ ਦੇ ਵੋਟਰਾਂ ਨੂੰ, ਜਾ ਸਿਮਰਨ ਜਾ, ਆਪਣਾ ਵੋਟ ਪਾ ਕੇ ਆ। ਇੱਥੇ ਸਿਰਫ ਸਿਮਰਨ ਦੀ ਗੱਲ ਨਹੀਂ ਕੀਤੀ ਗਈ, ਲੁਧਿਆਣਾ ਵਿੱਚ ਜਿੰਨੇ ਵੀ ਸਾਡੀਆਂ ਮਾਤਾ ਭੈਣਾਂ, ਉਹਨਾਂ ਨੂੰ ਰਿਕੁਐਸਟ ਕੀਤੀ ਗਈ ਹੈ ਕਿ ਉਹ ਇੱਕ ਜੂਨ ਨੂੰ ਜਾਓ ਤੇ ਆਪਣੇ ਆਪਣੇ ਵੋਟ ਬੂਥ ਤੇ ਆ ਕੇ ਵੋਟਾਂ ਪਾਓ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਗੁਰਮੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ khabari lal tv. ਦੋਸਤੋ, ਜਿਸ ਤਰ੍ਹਾਂ ਕਿ ਆਪਾਂ ਸਭ ਜਾਣਦੇ ਹਾਂ ਕਿ ਲੋਕ ਸਭਾ ਦੀਆਂ ਵੋਟਾਂ ਇੱਕ ਜੂਨ ਨੂੰ ਪੈ ਰਹੀਆਂ ਨੇ ਤੇ ਇਸ ਦੇ ਲਈ ਪੂਰੇ ਸ਼ਹਿਰ, ਪੂਰੇ ਪੰਜਾਬ, ਪੂਰੇ ਹਿੰਦੁਸਤਾਨ ਵਿੱਚ ਜ਼ੋਰ ਸ਼ੋਰ ਨਾਲ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਡਿਸਟ੍ਰਿਕਟ ਲੁਧਿਆਣਾ ਵੱਲੋਂ ਵੀ ਅਲੱਗ-ਅਲੱਗ ਜਗ੍ਹਾ ਦੇ ਉੱਪਰ ਵੋਟਰਾਂ ਨੂੰ ਜਾਗਰੂਕ ਕਰਨ ਲਈ ਸਲੋਗਨ, ਬੈਨਰ ਲਗਾਏ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਲੁਧਿਆਣਾ ਕਚਹਿਰੀ ਦੇ ਕੋਲ ਖੜੇ ਹਾਂ, ਜਿੱਥੇ ਪਿੱਲਰ ਦੇ ਉੱਪਰ ਬਹੁਤ ਵਧੀਆ ਸਲੋਗਨ ਲਗਾਏ ਗਏ ਨੇ। ਤੁਸੀਂ ਦੇਖੋ ਫਿਲਮੀ ਐਕਟਰਾਂ ਨੂੰ ਯੂਜ਼ ਕੀਤਾ ਗਿਆ, ਕਿਸ ਤਰ੍ਹਾਂ ਉਹ ਆਪਣੀ ਜ਼ੁਬਾਨ ਦੇ ਵਿੱਚ ਇਹ ਲੋ- ਸਲੋਗਨ ਬੋਲ ਰਹੇ ਨੇ ਤੇ ਵੋਟਰਾਂ ਨੂੰ ਜਾਗਰੂਕ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬੋਮਨ ਇਰਾਨੀ ਦਾ ਪੋਸਟਰ ਬਣਾਇਆ ਹੈ, ਤੁਹਾਡਾ ਫਰਜ਼ ਹੈ ਕਿ ਵੋਟ ਪਾਉਣਾ ਪਾਉਣ ਜਾਓ, ਲੋਕ ਸਭਾ ਚੋਣਾਂ ਇੱਕ ਜੂਨ ਨੂੰ। ਤਾਂ ਤੁਹਾਨੂੰ ਹੋਰ ਵੀ ਦਿਖਾਉਂਦੇ ਹਾਂ ਕਿਸ ਤਰ੍ਹਾਂ ਅਲੱਗ-ਅਲੱਗ ਤਰੀਕੇ ਦੇ ਨਾਲ ਬਹੁਤ ਹੀ ਐਂਟਰਟੇਨਮੈਂਟ ਤਰੀਕੇ ਦੇ ਨਾਲ ਲਿਖਿਆ ਗਿਆ ਹੈ। ਹੋਰ ਤੁਸੀਂ ਦੇਖ ਸਕਦੇ ਹੋ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਹੈ, ਉੱਨੀ ਸੌ ਪੰਜਾਹ ਨੰਬਰ ਤੇ ਵੋਟਰਾਂ ਨੂੰ ਮਿਲੇਗੀ ਸਹੀ ਜਾਣਕਾਰੀ। ਅਗਰ ਤੁਸੀਂ ਆਪਣੇ ਵੋਟਾਂ ਬਾਰੇ ਜਾਣਕਾਰੀ ਲੈਣੀ ਹੈ ਤਾਂ ਉੱਨੀ ਸੌ ਪੰਜਾਹ ਇਹ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ, ਇਸ ਤੇ ਆਪਣੀ ਪੂਰੀ ਜਾਣਕਾਰੀ ਲੈ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਸ਼ੋਲੇ ਪਿਕਚਰ ਜੋ ਕਿ ਆਪਣੇ ਟਾਈਮ 'ਚ ਬਹੁਤ ਹੀ ਸੁਪਰ ਡੁਪਰ ਹਿੱਟ ਰਹੀ ਸੀ, ਤਾਂ ਉਹਨਾਂ ਨੇ ਠਾਕੁਰ ਜੀ ਦੀ ਫੋਟੋ ਬਣਾਈ ਗਈ ਹੈ। ਲਿਖਿਆ ਗਿਆ ਹੈ ਠਾਕੁਰ ਬਿਨਾਂ ਹੱਥਾਂ ਦੇ ਵੋਟਾਂ ਪਾ ਸਕਦਾ ਹੈ ਤੇ ਤੁਸੀਂ ਕਿਉਂ ਨਹੀਂ ਪਾ ਸਕਦੇ? ਇੱਕ ਜੂਨ ਨੂੰ ਦੋ ਹਜ਼ਾਰ ਚੌਵੀ ਨੂੰ ਵੋਟਾਂ ਪਾਉਣ ਆਓ। ਠਾਕੁਰ ਜੀ ਵੱਲੋਂ ਰਿਕੁਐਸਟ ਵੀ ਕੀਤੀ ਗਈ ਹੈ, ਜੇ ਉਹ ਵੋਟਾਂ ਪਾ ਸਕਦੇ ਹੈ ਤਾਂ ਆਪਾਂ ਲੁਧਿਆਣਾ ਵਾਲੇ ਕਿਉਂ ਨਹੀਂ ਪਾ ਸਕਦੇ? ਤੁਹਾਨੂੰ ਹੋਰ ਵੀ ਦਿਖਾਉਂਦੇ ਆ, ਹੋਰ ਵੀ ਬਹੁਤ ਸਲੋਗਨਸ, ਪੋਸਟਰ ਵਗੈਰਾ ਲਗਾਏ ਨੇ। ਆਜੋ। ਸ਼ੋਲੇ ਪਿਕਚਰ ਦੇ ਫੇਮਸ ਕਿਰਦਾਰ ਗੱਬਰ ਸਿੰਘ, ਇਹਨਾਂ ਦਾ ਨਾਮ ਤਾਂ ਅਮਜਦ ਖਾਨ ਹੈ, ਬਟ ਇੰਨਾ ਹਿੱਟ ਹੋ ਚੁੱਕਾ ਸੀ ਇਹ ਨਾਮ, ਇਹਨਾਂ ਦਾ ਨਾਮ ਗੱਬਰ ਸਿੰਘ ਹੀ ਪੈ ਗਿਆ। ਜੇ ਮੈਂ ਆਪਣੀ ਗੱਲ ਯਾਦ ਕਰਾਂ, ਅਸੀਂ ਪਿਕਚਰ ਦੇਖਦੇ ਸੀ, ਸਾਨੂੰ ਪਤਾ ਹੀ ਨਹੀਂ ਸੀ ਇਹਨਾਂ ਦਾ ਨਾਮ ਅਮਜਦ ਖਾਨ ਹੈ। ਬਾਅਦ ਵਿੱਚ ਪਤਾ ਲੱਗਿਆ ਇਹ ਗੱਬਰ ਦੇ ਨਾਮ ਤੋਂ ਇੰਨਾ ਮਸ਼ਹੂਰ ਹੋ ਚੁੱਕੇ, ਇਹਨਾਂ ਦਾ ਨਾਮ ਗੱਬਰ ਹੀ ਪੈ ਚੁੱਕਾ। ਅਮਿਤਾਭ ਬੱਚਨ ਜਿਨ੍ਹਾਂ ਦਾ ਸ਼ੋਲੇ ਪਿਕਚਰ 'ਚ ਅਹਿਮ ਕਿਰਦਾਰ ਸੀ, ਉਹਨਾਂ ਨੂੰ ਲੰਬੂ ਦੇ ਨਾਮ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਬਾਅਦ ਵਿੱਚ ਪਤਾ ਲੱਗਿਆ ਉਹਨਾਂ ਦਾ ਨਾਮ ਅਮਿਤਾਭ ਬੱਚਨ ਹੈ। ਤਾਂ ਅੱਜ ਇਹਨਾਂ ਵੱਲੋਂ ਹੀ ਸਲੋਗਨ ਲਗਾਇਆ ਜਾ ਰਿਹਾ, ਇਹਨਾਂ ਦੀ ਫੋਟੋਆਂ ਬਣਾ ਕੇ, ਪੋਸਟਰ ਬਣਾ ਕੇ, ਅਰੇ ਓ ਸਾਂਬਾ ਕਾਹਦੇ ਵੋਟਾਂ ਇੱਕ ਜੂਨ ਨੂੰ। ਆਓ ਹੋਰ ਦਿਖਾਉਂਦੇ ਹਾਂ ਤੁਹਾਨੂੰ।
ਇੱਕ ਜੂਨ ਦੋ ਹਜ਼ਾਰ ਚੌਵੀ ਨੂੰ ਆਪਣਾ ਕੀਮਤੀ ਵੋਟ ਪਾਓ। ਔਰ ਦੇਖੋ, ਬਾਲੀਵੁੱਡ ਫਿਲਮ ਦੇ ਵਿਲਨ, ਜਿਹਨੂੰ ਕਹਿ ਸਕਦੇ ਹਾਂ ਇਹਨਾਂ ਤੋਂ ਵੱਡਾ ਵਿਲਨ ਬਾਲੀਵੁੱਡ ਫਿਲਮਾਂ 'ਚ ਨਾ ਕੋਈ ਹੋਇਆ ਤੇ ਮੈਂ ਇਹ ਨਹੀਂ ਕਹਿ ਸਕਦਾ ਹੋ ਨਹੀਂ ਸਕਦਾ, ਜ਼ਰੂਰ ਹੋਏਗਾ, ਮਿਸਟਰ ਅਮਰੀਸ਼ ਪੁਰੀ ਜੀ। ਬਹੁਤ ਸਾਰੀਆਂ ਫਿਲਮਾਂ 'ਚ ਇਹਨਾਂ ਨੇ ਵਿਲਨ ਦਾ ਕਿਰਦਾਰ ਨਿਭਾਇਆ, ਪਰ ਅੱਜ ਇਹ ਕਹਿਣ ਜਾ ਰਹੇ ਨੇ ਲੁਧਿਆਣਾ ਦੇ ਵੋਟਰਾਂ ਨੂੰ, ਜਾ ਸਿਮਰਨ ਜਾ, ਆਪਣਾ ਵੋਟ ਪਾ ਕੇ ਆ। ਇੱਥੇ ਸਿਰਫ ਸਿਮਰਨ ਦੀ ਗੱਲ ਨਹੀਂ ਕੀਤੀ ਗਈ, ਲੁਧਿਆਣਾ ਵਿੱਚ ਜਿੰਨੇ ਵੀ ਸਾਡੀਆਂ ਮਾਤਾ ਭੈਣਾਂ, ਉਹਨਾਂ ਨੂੰ ਰਿਕੁਐਸਟ ਕੀਤੀ ਗਈ ਹੈ ਕਿ ਉਹ ਇੱਕ ਜੂਨ ਨੂੰ ਜਾਓ ਤੇ ਆਪਣੇ ਆਪਣੇ ਵੋਟ ਬੂਥ ਤੇ ਆ ਕੇ ਵੋਟਾਂ ਪਾਓ ਤੇ ਇੱਕ ਲੋਕ ਸਭਾ ਦਾ ਜੋ ਵੱਡਾ ਤਿਉਹਾਰ ਹੈ, ਉਸ ਵਿੱਚ ਆਪਣਾ ਯੋਗਦਾਨ ਪਾਓ। ਤਾਂ ਬਹੁਤ ਵਧੀਆ ਕਾਰਗੁਜ਼ਾਰੀ ਕੀਤੀ ਗਈ ਹੈ ਲੁਧਿਆਣਾ ਵੱਲੋਂ, ਲੁਧਿਆਣਾ ਦੇ ਡੀ ਆਫਿਸ ਵੱਲੋਂ ਲੋਕਾਂ ਨੂੰ ਜਾਗਰੂਕ ਕਰਨ ਲਈ ਬਹੁਤ ਵਧੀਆ ਇਹ ਪੋਸਟਰ ਲਗਾ ਕੇ, ਬਣਾ ਕੇ, ਪੇਂਟਿੰਗ ਬਣਾ ਕੇ ਕੀਤਾ ਗਿਆ ਹੈ। ਸੋ ਦੋਸਤੋ, ਇਸ ਤਰ੍ਹਾਂ ਦੀ ਹੋਰ ਅਪਡੇਟਸ ਦੇਖਣ ਦੇ ਲਈ ਦੇਖਦੇ ਰਹੋ khabari lal TV. ਕੈਮਰਾਮੈਨ ਬੱਲੂ ਦੇ ਨਾਲ ਗੁਰਮੀਤ ਸਿੰਘ।